ਕਿ ਜੋ ਵੀ ਚੀਜ਼ ਆ ਸਭ ਕੁਝ ਬੰਦ ਹੋ ਜਾਣਾ। ਜੇ ਆਪਾਂ ਦੁਬਾਰਾ ਰੀਚਾਰਜ ਕਰਾਂਗੇ, ਉਹ ਦੁਕਾਨ ਤੇ ਜਾ ਕੇ ਆਪਾਂ ਨੂੰ ਰੀਚਾਰਜ ਕਰਨਾ ਪੈਣਾ, ਫੇਰ ਸਾਡੀ ਬੱਤੀ ਜਿਹੜੀ ਆ ਉਹ ਆਉਣੀ ਆ, ਓਨਾ ਚਿਰ ਬੱਤੀ ਨਹੀਂ ਆਉਣੀ। ਤੇ ਇਸ ਕਰਕੇ ਇਹ ਮੁਸ਼ਕਿਲ ਜਿਹੜੀ ਆ ਇਹ ਆਪਣੇ ਵਾਸਤੇ ਬਹੁਤ ਵੱਡੀ ਸਮੱਸਿਆ ਵਾ, ਕਿਉਂਕਿ ਪੰਜਾਬ ਦੇ ਵਿੱਚ ਹਰ ਵਰਗ ਦਾ ਲੋਕ ਜਿਹੜਾ ਉਹ ਵਸਦਾ ਵਾ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਚਾਹੇ ਕੋਈ ਵਪਾਰੀ ਆ ਜਾਂ ਦੁਕਾਨਦਾਰ ਵਾ ਜਾਂ ਕੋਈ ਵੀ ਕਿੱਤਾ ਕਰਦਾ ਵਾ, ਹਰੇਕ ਦੇ ਵਾਸਤੇ ਇਹ ਬਹੁਤ ਵੱਡੀ ਮੁਸੀਬਤ ਤੇ ਬੜੀ ਵੱਡੀ ਸਮੱਸਿਆ ਬਣਨੀ ਆ। ਇਸ ਕਰਕੇ ਆਪਾਂ ਚੌਦਾਂ ਤਰੀਕ ਨੂੰ ਸਾਰਿਆਂ ਆਪਣੇ ਇਹ ਸਾਰਿਆਂ ਨੂੰ ਬੇਨਤੀ ਆ ਵੀ ਹਰ ਘਰ ਦੇ ਵਿੱਚੋਂ ਘੱਟੋ ਘੱਟ ਇੱਕ ਮੈਂਬਰ ਆਪਾਂ ਜਿਹੜਾ ਵਾ ਅੰਮ੍ਰਿਤਸਰ ਚੀਫ ਦੇ ਦਫ਼ਤਰ ਧਰਨਾ ਲਾਉਣਾ ਵਾ, ਜੋ ਕਿ ਪਤਾ ਲੱਗ ਸਕੇ ਕਿ ਇਹ ਲੋਕਾਂ ਧਰਨਾ ਰੱਖਿਆ ਵਾ ਤੇ ਉੱਥੇ ਜਾ ਕੇ ਵਿਰੋਧ ਕਰਨਾ ਵਾ ਵੀ ਇਹ ਚਿੱਪ ਵਾਲੇ ਮੀਟਰ ਜਿਹੜੇ ਆ ਸਾਡੇ ਘਰਾਂ ਦੇ ਵਿੱਚ ਇਹ ਨਹੀਂ ਲੱਗਣੇ ਚਾਹੀਦੇ। ਵਾਹ
ਕੱਲੀ ਜਥੇਬੰਦੀ ਜਿਹੜੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰ ਰਹੀ ਕਿ ਹੋਰ ਵੀ ਜਥੇਬੰਦੀਆਂ ਕਰ ਰਹੀਆਂ?
ਨਹੀਂ, ਪੰਜਾਬ ਦੀਆਂ ਸਾਰੇ ਜਥੇਬੰਦੀਆਂ ਜਿਹੜੀਆਂ ਮਿਲ ਕੇ ਹਾਂ ਇਸ ਕੰਮ ਨੂੰ ਜਿਹੜਾ ਵਾ ਉਹ ਕਰ ਰਹੀਆਂ ਵਾ, ਕਿਉਂਕਿ ਸਾਰਿਆਂ ਦੀ ਇੱਕੋ ਹੀ ਰਾਏ ਵਾ ਤੇ ਇੱਕ ਹੀ ਉਹਨਾਂ ਦਾ ਮਿਸ਼ਨ ਵਾ ਤੇ ਇੱਕ ਹੀ ਝੰਡੇ ਥੱਲੇ ਉਹਨਾਂ ਨੇ ਸਾਰੇ ਕੰਮ ਜਿਹੜੇ ਆ ਇਹ ਕਰਨੇ ਆ।
ਸਰਕਾਰਾਂ ਦਿਨੋਂ ਤੋਂ ਦਿਨ ਕਿਉਂ ਧੱਕਾ ਕਰਦੀਆਂ ਆ ਰਹੀਆਂ, ਪੰਜਾਬ ਨਾਲ ਕਿਉਂ ਹੋ ਰਿਹਾ?
ਇਹ ਪੰਜਾਬ ਦੇ ਨਾਲ ਧੱਕੇ ਵਾਲੀ ਜਿਹੜੀ ਜੇ ਆਪਾਂ ਗੱਲ ਕਰੀਏ ਤੇ ਸ਼ੁਰੂ ਤੋਂ ਹੁੰਦਾ ਰਿਹਾ ਵਾ, ਤੇ ਅੱਜ ਵੀ ਪੰਜਾਬ ਦੀ ਤਰੱਕੀ ਵੇਖ ਕੇ ਹਰੇਕ ਸਰਕਾਰ ਜਾਂ ਭਾਵੇਂ ਸੈਂਟਰ ਸਰਕਾਰ ਹੋਵੇ ਕੋਈ ਹੋਵੇ, ਉਹਨਾਂ ਨੂੰ ਇਹ ਸਹਿਣਸ਼ੀਲਤਾ ਨਹੀਂ ਮਿਲਦੀ ਕਿ ਪੰਜਾਬ ਅੱਗੇ ਵਧੇ। ਤੇ ਪੰਜਾਬ ਸਾਡੇ ਨੂੰ ਡਾਊਨ ਕਰਨ ਵਾਸਤੇ ਇਹਨਾਂ ਨੇ ਕਈ ਤਰੀਕੇ ਜਿਹੜੇ ਆ ਅਪਣਾਏ ਗਏ ਹੁਣ ਤੱਕ, ਉਹ ਭਾਵੇਂ ਨਸ਼ਿਆਂ ਦਾ ਹੋਵੇ ਤੇ ਭਾਵੇਂ ਕੋਈ ਵੀ ਹੋਵੇ, ਕਿਸੇ ਪ੍ਰਕਾਰ ਦਾ ਹੋਵੇ, ਸਾਨੂੰ ਇਹਨਾਂ ਨੇ ਡਾਊਨ ਕਰਨ ਦਾ ਜਿਹੜਾ ਵਾ ਉਹ ਇੱਕ ਟੀਚਾ ਰੱਖਿਆ ਵਾ। ਤੇ ਪਰ ਇਹ ਹਾਂ ਇਹ ਲੋਕ ਪੰਜਾਬ ਦੇ ਆ, ਇਹ ਇਹ ਕੰਮ ਨੂੰ ਜਿਹੜਾ ਵਾ ਹਾਂ ਇਹ ਸਹਿਣ ਨਹੀਂ ਕਰਨਗੇ।
ਕੀ ਕਹਿ ਸਕਦੇ ਕਿ ਪੰਜਾਬ ਭਰ ਦੇ ਵਿੱਚ ਜਿਹੜਾ ਕਿ ਧਰਨਾ ਚੌਦਾਂ ਤਰੀਕ ਨੂੰ ਤੋਂ ਉਲੀਕਿਆ ਗਿਆ ਤੁਹਾਡੇ ਵੱਲੋਂ, ਕਿ ਭਾਰੀ ਵੱਡਾ ਭਾਰੀ ਇਕੱਠ ਹੋਵੇਗਾ ਇੱਥੇ?
ਬਿਲਕੁਲ ਬਹੁਤ ਵੱਡੇ ਇਕੱਠ ਹੋਣਗੇ, ਕਿਉਂਕਿ ਸਾਨੂੰ ਅਸੀਂ ਘਰ ਘਰ ਜਾ ਕੇ ਹਰੇਕ ਘਰ ਦੇ ਵਿੱਚੋਂ ਸਾਨੂੰ ਇਹ ਸਹਿਯੋਗ ਮਿਲ ਰਿਹਾ ਵਾ ਵੀ ਆਪਾਂ ਵੱਧ ਤੋਂ ਵੱਧ ਜਿਹੜਾ ਵਾ ਵੀ ਉੱਥੇ ਜਾਵਾਂਗੇ, ਕਿਉਂਕਿ ਇਹ ਸਮੱਸਿਆ ਹਰੇਕ ਦੀ ਆ, ਭਾਵੇਂ ਕੋਈ ਵਪਾਰੀ ਆ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਮੁਲਾਜ਼ਮ ਹੈ ਸੈਂਟਰ ਦਾ, ਪੰਜਾਬ ਦਾ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਸਾਰਿਆਂ ਵਾਸਤੇ ਜਿਹੜਾ ਵਾ ਇਹ ਹਾਂ ਇਹ ਧੱਕਾ ਵਾ।
ਕਿ ਸੁਣਿਆ ਸੁਣਿਆ ਜਾਂਦਾ ਹੈ ਕਿ ਪਹਿਲਾਂ ਸਰਕਾਰੀ ਜਿੰਨੇ ਵੀ ਮੁਲਾਜ਼ਮ ਉਹਨਾਂ ਦੇ ਘਰਾਂ ਤੋਂ ਲੱਗਣੇ ਸ਼ੁਰੂ ਹੋਣਗੇ।
ਇਹ ਬਿਲਕੁਲ ਗੌਰਮੈਂਟ ਦੀ ਜਿਹੜੀ ਇੱਕ ਪਾਲਿਸੀ ਹੈ ਉਹਨਾਂ ਇਹ ਰੱਖੀ ਆ ਭਈ ਸਭ ਤੋਂ ਪਹਿਲਾਂ ਜਿਹੜਾ, ਕਿਉਂਕਿ ਇਹ ਜਿਹੜਾ ਮੁਲਾਜ਼ਮ ਆ ਉਹ ਛੇਤੀ ਬੋਲੂਗਾ ਨਹੀਂ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸੈਂਟਰ ਗੌਰਮੈਂਟ ਦੇ ਮੁਲਾਜ਼ਮ, ਫਿਰ ਪੰਜਾਬ ਦੇ ਮੁਲਾਜ਼ਮ, ਫਿਰ ਜਿਹੜੇ ਪੈਨਸ਼ਨਰ ਬੰਦੇ ਆ ਉਹਨਾਂ ਦੇ ਘਰਾਂ ਦੇ ਵਿੱਚ ਲਾਉਣੀਆਂ, ਬਿਜਲੀ ਦੇ ਮੁਲਾਜ਼ਮ ਆ ਹੈਂ ਉਹਨਾਂ ਦੇ ਲਾਉਣੇ, ਬੜੇ ਬੜੇ ਅਦਾਰੇ ਆ ਹੈਂ ਉਹਨਾਂ ਦੇ ਉਹਨਾਂ ਨੇ ਲਾਉਣੀਆਂ ਵਾ। ਪਰ ਇਹਦਾ ਸਭ ਤੋਂ ਜ਼ਿਆਦਾ ਪ੍ਰਭਾਵ ਜਿਹੜਾ ਵਾ ਅੱਸੀ ਪਰਸੈਂਟ ਪਿੰਡਾਂ ਦੇ ਲੋਕਾਂ ਦੇ ਜਿਹੜੇ ਗਰੀਬ ਜਨਤਾ ਵਾ ਉਹਨਾਂ ਦੇ ਉੱਤੇ ਜਾ ਕੇ ਪੈਣਾ।
ਇਹ ਰਾਜ ਪੱਧਰੀ ਸਮਾਗਮ ਵੀ ਉਲੀਕਿਆ ਹੈਗਾ ਰੱਖੜ ਪੁੰਨਿਆ Baba Bakala Sahib ਦੇ, ਸੀਐਮ ਸਾਹਿਬ ਵੀ ਪਹੁੰਚ ਰਹੇ, ਕੀ ਕਹਿ ਸਕਦੇ ਉੱਥੇ ਵੀ ਵਿਰੋਧ ਹੋਵੇਗਾ?
ਇਹ ਜਥੇਬੰਦੀ ਦਾ ਉਹਦੇ ਵਾਸਤੇ ਜੇ ਕੀ ਐਲਾਨ ਹੋਊਗਾ, ਉਹਦੇ ਵਾਸਤੇ ਬਾਅਦ ਦੀ ਗੱਲ ਆ, ਕੀ ਰਣਨੀਤੀ ਬਣਾਉਂਦੀਆਂ ਜਥੇਬੰਦੀਆਂ ਉਹ ਬਾਅਦ ਦੀ ਗੱਲ ਆ।